ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਹਫ਼ਤੇ ਦੇ ਸ਼ਨੀਵਾਰ ਵਾਲੇ ਦਿਨ ਜੇਕਰ ਤੁਸੀਂ ਆਪਣੇ ਹੱਥਾਂ ਤੇ ਪੈਰਾਂ ਤੇ ਸਰੋਂ ਦਾ ਤੇਲ ਲਗਾ ਕੇ ਘਰੋਂ ਬਾਹਰ ਜਾਵੋ ਤਾਂ ਇਸ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲਣ ਲੱਗ ਜਾਵੇਗੀ। ਨੰਬਰ ਦੋ, ਸਵੇਰੇ ਉੱਠਣ ਸਾਰ ਇਹ ਪੰਜ ਕੰਮ ਜ਼ਰੂਰ ਕਰੋ ਜੇਕਰ ਘਰ ਵਿੱਚ ਬਰਕਤ ਚਾਹੁੰਦੇ ਹੋ। ਪਹਿਲਾਂ ਉੱਠਣ ਸਾਰ ਆਪਣੀਆਂ ਹਥੇਲੀਆਂ ਨੂੰ ਦੇਖੋ ਤੇ ਫਿਰ ਮੂੰਹ ਤੇ ਫੇਰੋ। ਦੂਸਰਾ, ਉੱਠਣ ਸਾਰ ਨਿਕਲਦੇ ਸੂਰਜ ਦੀਆਂ ਕਿਰਨਾਂ ਜ਼ਰੂਰ ਦੇਖੋ। ਤੀਸਰਾ, ਸੱਤ ਤੇ ਪੰਛੀਆਂ ਨੂੰ ਖਾਣ ਲਈ ਦਾਣੇ ਜ਼ਰੂਰ ਪਾਓ। ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਦਾ ਛਿੜਕਾਓ ਜ਼ਰੂਰ ਕਰੋ। ਪੰਜਵਾਂ, ਛੇਵਾਂ, ਜਲਦੀ ਉੱਠੋ। ਨੰਬਰ ਤਿੰਨ, ਸਵੇਰੇ ਉੱਠਣ ਸਾਰ ਆਪਣੇ ਬੱਚੇ ਨੂੰ ਕਦੇ ਵੀ ਰੋਣ ਨਾ ਦੇਵੋ ਤੇ ਪਤੀ ਪਤਨੀ ਆਪਸ ਵਿੱਚ ਲੜਾਈ ਝਗੜਾ ਨਾ ਕਰੋ ਤੇ ਨਾਲ ਬਰਤਨਾਂ ਨੂੰ ਜ਼ਿਆਦਾ ਸਮੇਂ ਤੱਕ ਜੂਠੇ ਨਾ ਰੱਖੋ। ਸਵੇਰੇ ਜਲਦੀ ਨਾਲ ਘਰ ਵਿੱਚ ਝਾੜੂ ਪੋਚਾ ਲਗਾ ਦਿਓ। ਨੰਬਰ ਚਾਰ, ਖਾਣਾ ਬਣਾਉਣ ਸਮੇਂ ਔਰਤਾਂ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖੋ। ਪਹਿਲਾਂ ਟੁੱਟੇ ਹੋਏ ਬਰਤਨ ਵਿੱਚ ਨਾ ਤਾਂ ਖਾਣਾ ਬਣਾਓ ਤੇ ਨਾ ਹੀ ਕਿਸੇ ਨੂੰ ਖਾਣ ਲਈ ਦੇਵੋ। ਦੂਸਰਾ, ਖਾਣੇ ਨੂੰ ਗਲਤੀ ਨਾਲ ਜਲਣ ਨਾ ਦੇਵੋ। ਤੀਸਰਾ, ਆਪਣੇ ਸੱਚੇ ਮਨ ਨਾਲ ਪਰਮਾਤਮਾ ਦਾ ਨਾਮ ਲੈਂਦੇ ਲੈਂਦੇ ਖਾਣਾ ਬਣਾਓ ਤੇ ਸਾਰਿਆਂ ਨੂੰ ਪਰੋਸੋ। ਨੰਬਰ ਪੰਜ, ਜਦੋਂ ਵੀ ਤੁਸੀਂ ਖਾਣਾ ਥਾਲੀ ਵਿੱਚ ਪਾਉਂਦੇ ਹੋ ਤੇ ਖਾਣ ਲਈ ਲੈ ਕੇ ਜਾਂਦੇ ਹੋ ਤਾਂ ਇਸ ਸਮੇਂ ਕਦੇ ਵੀ ਥਾਲੀ ਨੂੰ ਇੱਕ ਹੱਥ ਨਾਲ ਨਾ ਫੜੋ, ਇਸ ਨੂੰ ਹਮੇਸ਼ਾ ਦੋਨਾਂ ਹੱਥਾਂ ਦੀ ਮਦਦ ਨਾਲ ਹੀ ਫੜੋ। ਨੰਬਰ ਛੇ, ਚਾਂਦੀ ਜਾਂ ਫਿਰ ਸੋਨੇ ਦਾ ਸਿੱਕਾ ਲੈ ਕੇ ਉਸ ਨੂੰ ਲਾਲ ਕੱਪੜੇ ਵਿੱਚ ਲਪੇਟ ਕੇ ਆਪਣੀ ਪੈਸਿਆਂ ਵਾਲੀ ਤਿਜੋਰੀ ਵਿੱਚ ਰੱਖ ਲਓ। ਇਸ ਨਾਲ ਤੁਹਾਨੂੰ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ। ਜੇਕਰ ਤੁਹਾਡੀ ਤਿਜੋਰੀ ਵਿੱਚ ਪੈਸਾ ਨਹੀਂ ਹੋਵੇਗਾ ਤਾਂ ਉਹ ਸਿੱਕੇ ਜ਼ਰੂਰ ਹੋਣ ਨਾਲ ਤੁਹਾਡੀ ਤਿਜੋਰੀ ਕਦੇ ਵੀ ਖਾਲੀ ਨਹੀਂ ਹੋਵੇਗੀ। ਨੰਬਰ ਸੱਤ, ਐਤਵਾਰ ਵਾਲੇ ਦਿਨ ਕਿਸੇ ਵੀ ਵਜ੍ਹਾ ਕਾਰਨ ਬੱਚਿਆਂ ਨੂੰ ਆਪਣੇ ਪਿਤਾ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਇਸ ਦਿਨ ਪਿਤਾ ਦਾ ਸਭ ਤੋਂ ਜ਼ਿਆਦਾ ਅਪਮਾਨ ਹੁੰਦਾ ਹੈ, ਕਿਉਂਕਿ ਇਸ ਦਿਨ ਪਿਤਾ ਪੂਰੇ ਹਫ਼ਤੇ ਵਿੱਚੋਂ ਇੱਕ ਦਿਨ ਹੀ ਸਾਡੇ ਕੋਲ ਹੁੰਦਾ ਹੈ, ਬਾਕੀ ਦਿਨ ਉਹ ਸਾਡੇ ਲਈ ਕਮਾਈ ਕਰਕੇ ਹੀ ਲਿਆਉਣ ਵਿੱਚ ਲਗਾ ਦਿੰਦੇ ਹਨ। ਨੰਬਰ ਅੱਠ, ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਵਿੱਚ ਚੰਗੇ ਕੰਮ ਕੀਤੇ ਹੁੰਦੇ ਹਨ, ਦੂਜਿਆਂ ਦਾ ਭਲਾ ਕੀਤਾ ਹੋਵੇ, ਪਿਆਰ ਸਤਿਕਾਰ ਨਾਲ ਰਹੇ ਹੋਣ, ਇਹਨਾਂ ਲੋਕਾਂ ਦੀ ਪਰਮਾਤਮਾ ਹਰ ਇੱਛਾ ਪੂਰੀ ਕਰਦਾ ਹੈ। ਨੰਬਰ ਨੌਂ, ਗਰਮ ਤਵੇ ਉੱਪਰ ਕਦੇ ਵੀ ਪਾਣੀ ਦੇ ਛਿੱਟੇ ਨਹੀਂ ਮਾਰਨੇ ਚਾਹੀਦੇ। ਇਸ ਨਾਲ ਘਰ ਵਿੱਚ ਕਲੇਸ਼ ਵੱਧਦੇ ਹਨ ਤੇ ਘਰ ਮੈਂ ਘਰ ਦੇ ਸਾਰੇ ਮੈਂਬਰ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਨ। ਨੰਬਰ ਦਸ, ਜੇਕਰ ਘਰ ਵਿੱਚ ਕੋਈ ਵੀ ਕੰਚ ਦੀ ਚੀਜ਼ ਟੁੱਟ ਜਾਵੇ ਤਾਂ ਉਸ ਨੂੰ ਤੁਰੰਤ ਘਰ ਤੋਂ ਬਾਹਰ ਜ਼ਰੂਰ ਕੱਢੋ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਜ਼ਿਆਦਾ ਫੈਲਦੀ ਹੈ। ਨੰਬਰ ਗਿਆਰਾਂ, ਕਿਸੇ ਵੀ ਵਿਅਕਤੀ ਨੂੰ ਕਦੇ ਵੀ ਫਟੇ ਪੁਰਾਣੇ ਕੱਪੜੇ ਨਾ ਤਾਂ ਪਹਿਨਣੇ ਚਾਹੀਦੇ ਨੇ ਤੇ ਨਾ ਹੀ ਘਰ ਵਿੱਚ ਰੱਖਣੇ ਚਾਹੀਦੇ ਹਨ। ਇਸ ਨਾਲ ਘਰ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਹਨ। ਨੰਬਰ ਬਾਰਾਂ, ਆਪਣੇ ਘਰ ਵਿੱਚ ਤੇ ਘਰ ਦੇ ਆਲੇ ਦੁਆਲੇ ਕਦੇ ਵੀ ਕੂੜਾ ਕਰਕਟ ਇਕੱਠਾ ਕਰਕੇ ਨਾ ਰੱਖੋ ਤੇ ਨਾਲ ਹੀ ਪਾਣੀ ਵੀ ਕਿਸੇ ਜਗ੍ਹਾ ਤੇ ਨਾ ਖੜਨ ਦਿਓ। ਇਹਨਾਂ ਨਾਲ ਘਰ ਦੀ ਸੁੱਖ ਸ਼ਾਂਤੀ ਬਹੁਤ ਭੰਗ ਹੁੰਦੀ ਹੈ। ਨੰਬਰ ਤੇਰਾਂ, ਆਪਣੇ ਘਰ ਵਿੱਚ ਕਾਲੇ, ਜਾਮਣੀ ਤੇ ਬੈਂਗਣੀ ਰੰਗ ਦੇ ਪਰਦੇ ਨਾ ਲਗਾਓ। ਇਹ ਰੰਗਾਂ ਦੇ ਪਰਦੇ ਘਰ ਵਿੱਚ ਨੈਗੇਟਿਵਿਟੀ ਨੂੰ ਲੈ ਕੇ ਆਉਂਦੇ ਹਨ। ਨੰਬਰ ਚੌਦਾਂ, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਦਹੀਂ ਤੇ ਮਖਾਣੇ ਦਾਨ ਕਰਦੇ ਹੋ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਦਰਿੱਦਰਤਾ ਦਾ ਵਾਸ ਨਹੀਂ ਹੁੰਦਾ। ਨੰਬਰ ਪੰਦਰਾਂ, ਜਿਹੜੇ ਘਰ ਵਿੱਚ ਔਰਤਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਹੈ, ਉਹਨਾਂ ਨੂੰ ਪੂਰਾ ਬਣਦਾ ਹੱਕ ਦਿੱਤਾ ਜਾਂਦਾ, ਉਸ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ ਤੇ ਨਾਲ ਹੀ ਘਰ ਵਿੱਚ ਸੁੱਖ ਸ਼ਾਂਤੀ ਵਾਲਾ ਮਾਹੌਲ ਹਮੇਸ਼ਾ ਬਣਿਆ ਰਹਿੰਦਾ ਹੈ।
ਨੰਬਰ ਸੋਲਾਂ, ਜਿਸ ਘਰ ਵਿੱਚ ਰੋਜ਼ਾਨਾ ਸ਼ਾਮ ਦੇ ਸਮੇਂ ਦੀਪਕ ਜਲਾਇਆ ਜਾਂਦਾ ਹੈ, ਉਸ ਘਰ ਵਿੱਚ ਕਦੇ ਵੀ ਬੁਰੀਆਂ ਸ਼ਕਤੀਆਂ ਨਹੀਂ ਆਉਂਦੀਆਂ ਤੇ ਨਾਲ ਹੀ ਘਰ ਵਿੱਚ ਧਨ ਦੌਲਤ ਦੀ ਕਮੀ ਨਹੀਂ ਹੁੰਦੀ। ਨੰਬਰ ਸਤਾਰਾਂ, ਜਿਹੜੇ ਲੋਕ ਸਾਲ ਵਿੱਚ ਇੱਕ ਵਾਰ ਕਿਸੇ ਵੀ ਤੀਰਥ ਯਾਤਰਾ ਤੇ ਜਾਂਦੇ ਹਨ ਤੇ ਨਾਲ ਹੀ ਗਰੀਬਾਂ ਦੀ ਮਦਦ ਕਰਦੇ ਹਨ, ਉਹਨਾਂ ਇਨਸਾਨਾਂ ਦੇ ਘਰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ ਤੇ ਨਾਲ ਹੀ ਉਹਨਾਂ ਉਹਨਾਂ ਦੀ ਯਾਤਰਾ ਵੀ ਸਫਲ ਹੋ ਜਾਂਦੀ ਹੈ। ਨੰਬਰ ਅਠਾਰਾਂ, ਸ਼ੁੱਕਰਵਾਰ ਵਾਲੇ ਦਿਨ ਹਲਦੀ, ਬੇਸਣ ਅਤੇ ਗੁੜ ਕਿਸੇ ਵੀ ਖੱਡੇ ਵਿੱਚ ਪਾ ਦਿਓ। ਇਸ ਨਾਲ ਘਰ ਵਿੱਚ ਕਦੇ ਵੀ ਨਕਾਰਾਤਮਕ ਊਰਜਾ ਨਹੀਂ ਆਉਂਦੀ ਤੇ ਘਰ ਵਿੱਚ ਬਿਮਾਰੀਆਂ ਹਮੇਸ਼ਾ ਦੂਰ ਰਹਿੰਦੀਆਂ ਹਨ। ਨੰਬਰ ਉੱਨੀ, ਘਰ ਦੇ ਮੇਨ ਗੇਟ ਕੋਲ ਕੱਪੜੇ ਵਿੱਚ ਬੰਨ੍ਹ ਕੇ ਸੇਧਾ ਨਮਕ ਰੱਖਣ ਨਾਲ ਘਰ ਵਿੱਚ ਕਦੇ ਵੀ ਨਕਾਰਾਤਮਕ ਊਰਜਾ ਵਾਲੇ ਵਿਅਕਤੀਆਂ ਦਾ ਵਾਸ ਨਹੀਂ ਹੁੰਦਾ, ਉਹਨਾਂ ਦੀ ਸਾਰੀ ਨਕਾਰਾਤਮਕ ਦਰਵਾਜ਼ੇ ਦੇ ਬਾਹਰ ਹੀ ਨਿਕਲ ਜਾਂਦੀ ਹੈ। ਨੰਬਰ ਵੀਹ, ਬਾਥਰੂਮ ਵਾਲੀ ਬਾਲਟੀ ਨੂੰ ਹਮੇਸ਼ਾ ਪਾਣੀ ਨਾਲ ਭਰ ਕੇ ਰੱਖੋ ਤੇ ਨਾਲ ਹੀ ਬਾਕੀ ਬਾਲਟੀਆਂ ਹਮੇਸ਼ਾ ਪੁੱਠੀਆਂ ਹੀ ਰੱਖੋ। ਇਹਨਾਂ ਦਾ ਵੀ ਘਰ ਵਿੱਚ ਬਹੁਤ ਵੱਡਾ ਮਹੱਤਵ ਹੈ। ਨੰਬਰ ਇੱਕੀ, ਜਦੋਂ ਵੀ ਕਿਸੇ ਵੀ ਵਿਅਕਤੀ ਦਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਉਸ ਨੂੰ ਸਵੇਰ ਦੇ ਸਮੇਂ ਚੰਗੇ-ਚੰਗੇ ਸੁਪਨੇ ਦਿਖਣ ਲੱਗ ਜਾਂਦੇ ਨੇ ਤੇ ਨਾਲ ਹੀ ਸੁਪਨਿਆਂ ਵਿੱਚ ਦਰਖਤ ਆਦਿ ਦਿਖਾਈ ਦਿੰਦੇ ਹਨ। ਨੰਬਰ ਬਾਈ, ਜੇਕਰ ਤੁਹਾਡੇ ਘਰ ਵਿੱਚ ਆਪਣੇ ਆਪ ਫੁੱਲ ਪੌਦਿਆਂ ਦੀ ਸੁੰਦਰਤਾ ਵਧਣ ਲੱਗ ਜਾਵੇ, ਭਾਵ ਹਰੇ ਭਰੇ ਹੋਣ ਲੱਗ ਜਾਣ, ਤਾਂ ਇਸ ਦਾ ਮਤਲਬ ਕਿ ਤੁਹਾਡਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ। ਨੰਬਰ ਤੇਈ, ਸੱਤ ਦਿਨ ਜੇਕਰ ਤੁਸੀਂ ਇਹ ਸ਼ਬਦ ਬੋਲਦੇ ਹੋ ਤਾਂ ਤੁਹਾਡੇ ਨਾਲ ਕਦੇ ਵੀ ਕੁਝ ਬੁਰਾ ਨਹੀਂ ਹੋਵੇਗਾ। ਮੇਰੇ ਨਾਲ ਜੋ ਵੀ ਹੋਵੇਗਾ ਅੱਛਾ ਹੀ ਹੋਵੇਗਾ। ਇਸ ਨੂੰ ਬਾਰ-ਬਾਰ ਬੋਲੋ, ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਆਪਣੇ ਆਪ ਸਭ ਕੁਝ ਚੰਗਾ ਹੋਣ ਲੱਗ ਜਾਵੇਗਾ। ਨੰਬਰ ਚੌਵੀ, ਜੇਕਰ ਤੁਹਾਡੇ ਹੱਥ ਵਿੱਚੋਂ ਬਾਰ-ਬਾਰ ਤੇਲ ਡਿੱਗ ਰਿਹਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਬਹੁਤ ਹੀ ਸੰਕਟ ਭਰਿਆ ਸਮਾਂ ਬਤੀਤ ਕਰ ਰਹੇ ਹੋ ਤੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਹਨ। ਨੰਬਰ ਪੱਚੀ, ਆਪਣੇ ਸਾਰੇ ਰਿਸ਼ਤੇਦਾਰਾਂ ਦੇ ਘਰ ਤੇ ਮੈਂਬਰਾਂ ਪ੍ਰਤੀ ਪਿਆਰ ਭਰਿਆ ਜੇਕਰ ਤੁਸੀਂ ਵਿਵਹਾਰ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਕਿਸਮਤ ਜਲਦੀ ਖੁੱਲ੍ਹਦੀ ਹੈ ਤੇ ਤੁਸੀਂ ਆਪਣਾ ਮਨ ਚਾਹਿਆ ਸਭ ਕੁਝ ਪ੍ਰਾਪਤ ਕਰਦੇ ਹੋ। ਨੰਬਰ ਛੱਬੀ, ਤੁਲਸੀ ਦੇ ਪੱਤਿਆਂ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ, ਇਹਨਾਂ ਨੂੰ ਧੋ ਕੇ ਪੌਦੇ ਦੀ ਮਿੱਟੀ ਵਿੱਚ ਹੀ ਦੱਬ ਦੇਣਾ ਚਾਹੀਦਾ ਹੈ। ਨੰਬਰ ਸਤਾਈ, ਵੀਰਵਾਰ ਵਾਲੇ ਦਿਨ ਘਰੋਂ ਹਮੇਸ਼ਾ ਧਨੀਆ ਖਾ ਕੇ ਨਿਕਲਣਾ ਚਾਹੀਦਾ ਹੈ, ਇਸ ਨਾਲ ਕੰਮ ਵਿੱਚ ਸਫਲਤਾ ਮਿਲਦੀ ਹੈ। ਨੰਬਰ ਅਠਾਈ, ਆਪਣੇ ਘਰ ਦੇ ਪਰਦਿਆਂ ਨੂੰ ਵੀ ਸਮੇਂ-ਸਮੇਂ ਨਾਲ ਧੋ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਨਾਲ ਵੀ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਉਨੱਤੀ, ਘਰ ਦੇ ਮੈਂਬਰਾਂ ਦੀ ਜੇਕਰ ਕੋਈ ਵੀ ਪਰਿਵਾਰ ਨਾਲ ਇਕੱਠੀ ਤਸਵੀਰ ਹੈ ਤਾਂ ਉਸ ਨੂੰ ਹਮੇਸ਼ਾ ਪੱਛਮ ਦਿਸ਼ਾ ਵੱਲ ਹੀ ਲਗਾਉਣਾ ਚਾਹੀਦਾ, ਇਸ ਨਾਲ ਘਰ ਵਿੱਚ ਹਮੇਸ਼ਾ ਸ਼ਾਂਤੀ ਹੀ ਆਉਂਦੀ ਹੈ। ਨੰਬਰ ਤੀਹ, ਆਪਣੇ ਘਰ ਦੇ ਡਰਾਇੰਗ ਰੂਮ ਵਿੱਚ ਜੇਕਰ ਤੁਸੀਂ ਤਾਜ਼ੇ ਫੁੱਲਾਂ ਦਾ ਗੁਲਦਸਤਾ ਦੱਖਣ ਦਿਸ਼ਾ ਵੱਲ ਰੱਖਦੇ ਹੋ ਤਾਂ ਇਸ ਨਾਲ ਘਰ ਦੇ ਮੈਂਬਰਾਂ ਦਾ ਮਨ ਸ਼ਾਂਤ ਅਤੇ ਖੁਸ਼ ਰਹਿੰਦਾ ਹੈ। ਨੰਬਰ ਇਕੱਤੀ, ਜੇਕਰ ਤੁਹਾਡੇ ਘਰ ਦੀਆਂ ਦੀਵਾਰਾਂ ਟੁੱਟੀਆਂ ਹੋਈਆਂ ਹਨ ਤਾਂ ਇਸ ਘਰ ਵਿੱਚ ਰਹਿਣ ਵਾਲੇ ਮੈਂਬਰਾਂ ਦੇ ਮਨ ਤੇ ਸਰੀਰ ਉੱਪਰ ਬਹੁਤ ਬੁਰੇ ਪ੍ਰਭਾਵ ਪੈਂਦੇ ਨੇ, ਇਸ ਲਈ ਇਹਨਾਂ ਦੀ ਮੁਰੰਮਤ ਕਰਵਾਉਣਾ ਬਹੁਤ ਜ਼ਰੂਰੀ ਹੈ। ਨੰਬਰ ਬੱਤੀ, ਜਿਹੜੀਆਂ ਔਰਤਾਂ ਦਾ ਕੱਦ ਛੋਟਾ ਹੁੰਦਾ ਹੈ ਉਹਨਾਂ ਔਰਤਾਂ ਉੱਪਰ ਹਮੇਸ਼ਾ ਜਵਾਨੀ ਬਰਕਰਾਰ ਰਹਿੰਦੀ ਹੈ, ਉਹ ਜਲਦੀ ਬੁੱਢੀਆਂ ਦਿਖਾਈ ਨਹੀਂ ਦਿੰਦੀਆਂ ਤੇ ਨਾਲ ਹੀ ਇਹਨਾਂ ਦੀ ਉਮਰ ਵੀ ਹਮੇਸ਼ਾ ਘੱਟ ਹੀ ਲੱਗਦੀ ਹੈ। ਨੰਬਰ ਤੇਤੀ, ਔਰਤਾਂ ਨੂੰ ਆਪਣੀ ਲੱਤ ਤੇ ਕਾਲਾ ਧਾਗਾ ਜ਼ਰੂਰ ਬੰਨ੍ਹਣਾ ਚਾਹੀਦਾ, ਇਸ ਨਾਲ ਉਹ ਬਿਮਾਰੀਆਂ ਦੇ ਨਾਲ ਨਾਲ ਨਜ਼ਰਾਂ ਤੋਂ ਵੀ ਦੂਰ ਰਹਿੰਦੀਆਂ ਹਨ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਦਾ ਨਾਮ ਜੀ ਅੱਖਰ ਤੋਂ ਸ਼ੁਰੂ ਹੋਵੇ, ਔਰਤਾਂ ਹਮੇਸ਼ਾ ਆਪਣੇ ਆਪ ਵਿੱਚ ਹੀ ਰਹਿਣਾ ਬਹੁਤ ਪਸੰਦ ਕਰਦੀਆਂ ਹਨ। ਜੇਕਰ ਕੋਈ ਇਹਨਾਂ ਨਾਲ ਗੱਲ ਕਰਨਾ ਚਾਹੇ ਤਾਂ ਹਮੇਸ਼ਾ ਚੁੱਪ ਰਹਿਣਾ ਹੀ ਪਸੰਦ ਕਰਦੀਆਂ ਹਨ।
ਨੰਬਰ ਪੈਂਤੀ, ਜੇਕਰ ਪਤੀ ਪਤਨੀ ਸ਼ੁੱਕਰਵਾਰ ਵਾਲੇ ਦਿਨ ਲੜਾਈ ਝਗੜਾ ਕਰਦੇ ਹਨ ਤਾਂ ਉਹਨਾਂ ਵਿੱਚ ਪਰੇਸ਼ਾਨੀਆਂ ਜ਼ਿਆਦਾ ਵੱਧ ਜਾਂਦੀਆਂ ਨੇ, ਜਿਸ ਕਾਰਨ ਕਈ ਵਾਰ ਤਲਾਕ ਤੱਕ ਵੀ ਨੌਬਤ ਚਲੀ ਜਾਂਦੀ ਹੈ। ਨੰਬਰ ਛੱਤੀ, ਆਪਣੇ ਘਰ ਦੀ ਸਫਾਈ ਜੇਕਰ ਤੁਸੀਂ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰ ਦਿੰਦੇ ਹੋ ਤਾਂ ਇਹ ਬਹੁਤ ਚੰਗਾ ਹੈ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਸੈਂਤੀ, ਗਰਭਵਤੀ ਔਰਤਾਂ ਨੂੰ ਰੋਜ਼ਾਨਾ ਅਮਰੂਦ, ਸੰਤਰਾ ਦੁਪਹਿਰ ਦੇ ਸਮੇਂ ਜ਼ਰੂਰ ਖਾਣਾ ਚਾਹੀਦਾ। ਇਸ ਨਾਲ ਬੱਚੇ ਦੀ ਗਰੋਥ ਸਹੀ ਹੁੰਦੀ ਹੈ ਤੇ ਨਾਲ ਹੀ ਉਹਨਾਂ ਅੰਦਰ ਵਿਟਾਮਿਨ ਦੀ ਵੀ ਕਮੀ ਪੂਰੀ ਹੁੰਦੀ ਹੈ। ਨੰਬਰ ਅਠੱਤੀ, ਇਸ਼ਨਾਨ ਕਰਨ ਤੋਂ ਪਹਿਲਾਂ ਔਰਤਾਂ ਨੂੰ ਆਪਣੇ ਸਰੀਰ ਦੀ ਮਾਲਿਸ਼ ਕਰ ਲੈਣੀ ਚਾਹੀਦੀ ਹੈ। ਇਸ ਨਾਲ ਉਹਨਾਂ ਦੇ ਸਰੀਰ ਵਿੱਚ ਕਦੇ ਵੀ ਦਰਦ ਨਹੀਂ ਹੁੰਦਾ ਤੇ ਨਾਲ ਹੀ ਹੱਡੀਆਂ ਦੀ ਵੀ ਮਜ਼ਬੂਤੀ ਬਣਦੀ ਹੈ, ਸਰੀਰ ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਨੰਬਰ ਉਨਤਾਲੀ, ਜਿਹੜੇ ਲੋਕ ਕਦੇ ਵੀ ਆਪਣੇ ਬਿਸਤਰੇ ਨੂੰ ਸਾਫ਼ ਨਹੀਂ ਕਰਦੇ ਕਰਕੇ ਸੌਂਦੇ, ਉਹਨਾਂ ਦੇ ਚਿਹਰੇ ਉੱਪਰ ਦਾਗ ਛਾਈਆਂ ਪੈ ਜਾਂਦੀਆਂ ਨੇ ਤੇ ਨਾਲ ਹੀ ਗੰਦਗੀ ਕਾਰਨ ਉਹ ਬਿਮਾਰ ਵੀ ਜਲਦੀ ਹੁੰਦੇ ਹਨ। ਨੰਬਰ ਚਾਲੀ, ਜੇਕਰ ਤੁਸੀਂ ਬੁੱਧਵਾਰ ਵਾਲੇ ਦਿਨ ਦੁੱਧ ਵਿੱਚ ਕੇਸਰ ਮਿਲਾ ਕੇ ਉਸ ਦਾ ਪ੍ਰਯੋਗ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਲਾਭ ਮਿਲੇਗਾ। ਤੁਸੀਂ ਇਸ ਦੀ ਖੀਰ ਬਣਾ ਕੇ ਵੀ ਖਾ ਸਕਦੇ ਹੋ। ਨੰਬਰ ਇਕਤਾਲੀ, ਕੈਂਚੀ ਨੂੰ ਹਮੇਸ਼ਾ ਰਸੋਈ ਵਿੱਚ ਉਲਟਾ ਕਰਕੇ ਹੀ ਰੱਖੋ ਤੇ ਨਾਲ ਹੀ ਇਹ ਕਿਸੇ ਨੂੰ ਉਧਾਰ ਵਿੱਚ ਨਾ ਦੇਵੋ। ਨੰਬਰ ਬਿਆਲੀ, ਜਿਹੜੀਆਂ ਔਰਤਾਂ ਆਪਣੇ ਘਰ ਵਿੱਚ ਰੋਂਦੀਆਂ ਹੀ ਰਹਿੰਦੀਆਂ ਹਨ, ਉਹਨਾਂ ਦੇ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ ਤੇ ਨਾਲ ਧਨ ਦੌਲਤ ਦੀ ਵੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਪਰਿਵਾਰ ਦੇ ਮੈਂਬਰਾਂ ਦੇ ਰਿਸ਼ਤੇ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਘਰ ਦੇ ਦੱਖਣ ਪੱਛਮੀ ਕੋਨੇ ਵਿੱਚ ਗੁਲਾਬੀ ਜਾਂ ਫਿਰ ਪੀਲੇ ਰੰਗ ਦੇ ਆਰਟੀਫਿਸ਼ੀਅਲ ਫੁੱਲ ਜ਼ਰੂਰ ਰੱਖੋ। ਨੰਬਰ ਚੁਤਾਲੀ, ਯੁੱਧ ਜਾਂ ਹਿੰਸਕ ਤਸਵੀਰਾਂ ਤੇ ਡਰਾਉਣੀਆਂ ਦਿਖਣ ਵਾਲੀਆਂ ਮੂਰਤੀਆਂ ਨੂੰ ਘਰ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਦੇ ਮੈਂਬਰਾਂ ਤੇ ਬਹੁਤ ਬੁਰੇ ਪ੍ਰਭਾਵ ਪੈ ਸਕਦੇ ਹਨ। ਨੰਬਰ ਪੰਤਾਲੀ, ਜੇਕਰ ਘਰ ਵਿੱਚ ਕੋਈ ਵੀ ਮੈਂਬਰ ਬਿਮਾਰ ਰਹਿੰਦਾ ਹੈ ਤਾਂ ਪੂਰਬ ਦਿਸ਼ਾ ਵੱਲ ਕਰਸੂਲਾ ਪੌਦਾ ਰੱਖਣਾ ਚੰਗਾ ਮੰਨਿਆ ਜਾਂਦਾ ਹੈ। ਨੰਬਰ ਛਿਆਲੀ, ਜੇਕਰ ਕਿਸੇ ਵੀ ਔਰਤ ਦੀਆਂ ਅੱਖਾਂ ਜ਼ਿਆਦਾ ਅੰਦਰ ਵੱਲ ਨੂੰ ਹੋਣ ਤਾਂ ਉਹਨਾਂ ਔਰਤਾਂ ਨੂੰ ਬਹੁਤ ਚੁਸਤ ਚਲਾਕ ਮੰਨਿਆ ਜਾਂਦਾ ਹੈ। ਨੰਬਰ ਸੰਤਾਲੀ, ਐਤਵਾਰ ਵਾਲੇ ਦਿਨ ਕਾਲੇ ਰੰਗ ਦੇ ਕੁੱਤੇ ਨੂੰ ਰੋਟੀ ਪਾਉਣੀ ਬਹੁਤ ਹੀ ਚੰਗੀ ਮੰਨੀ ਜਾਂਦੀ ਹੈ। ਨੰਬਰ ਅਠਤਾਲੀ, ਵਿਆਹ ਵਾਲੀ ਕੁੜੀ ਨੂੰ ਕਦੇ ਵੀ ਤੋਹਫੇ ਵਿੱਚ ਕੰਚ ਦਾ ਸਮਾਨ, ਗੈਸ ਚੁੱਲ੍ਹਾ ਤੇ ਕਾਲੇ ਰੰਗ ਦੇ ਕੱਪੜੇ ਭੁੱਲ ਕੇ ਵੀ ਨਾ ਦੇਵੋ। ਇਸ ਨਾਲ ਉਹਨਾਂ ਦੀ ਵਿਆਹ ਵਾਲੀ ਜ਼ਿੰਦਗੀ ਵਿੱਚ ਕਲੇਸ਼ ਦਿਨ ਪਰ ਦਿਨ ਵਧਣ ਲੱਗ ਜਾਂਦੇ ਹਨ। ਨੰਬਰ ਉਣੰਜਾ, ਜਦੋਂ ਵੀ ਰੋਟੀ ਲਾਉਣ ਤੋਂ ਬਾਅਦ ਤਵਾ ਗਰਮ ਹੁੰਦਾ ਹੈ ਤਾਂ ਉਸ ਉੱਪਰ ਕਦੇ ਵੀ ਕੋਈ ਵੀ ਜੂਠੀ ਚੀਜ਼ ਨਾ ਰੱਖੋ। ਇਸ ਨਾਲ ਧਨ ਵਿੱਚ ਕਮੀ ਆਉਣ ਲੱਗ ਜਾਂਦੀ ਹੈ ਤੇ ਘਰ ਦੀ ਸੁੱਖ ਸ਼ਾਂਤੀ ਭੰਗ ਹੁੰਦੀ ਹੈ। ਨੰਬਰ ਪੰਜਾਹ, ਵੀਰਵਾਰ ਵਾਲੇ ਦਿਨ ਔਰਤਾਂ ਇਹ ਤਿੰਨ ਕੰਮ ਭੁੱਲ ਕੇ ਵੀ ਨਾ ਕਰੋ। ਪਹਿਲਾ, ਆਪਣੇ ਵਾਲਾਂ ਨੂੰ ਨਾ ਧੋਵੋ, ਦੂਸਰਾ, ਕੱਪੜੇ ਵੀ ਨਾ ਧੋਵੋ, ਤੀਸਰਾ, ਆਪਣੇ ਪੇਕੇ ਘਰ ਉਸੇ ਦਿਨ ਹੀ ਜਾ ਕੇ ਨਾ ਮੁੜੋ ਜਾਂ ਫਿਰ ਉੱਥੇ ਰਾਤ ਜ਼ਰੂਰ ਰਹੋ। ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।